ਰਾਮ ਸਰੂਪ ਅਣਖੀ ਦੀ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਸੋ ਕਹਾਣੀ ਦਾ ਨਾਂ ਹੈ ਇੱਕ ਔਰਤ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ, ਮਿੱਤਰਾਂ ਜਾਂ ਪਰਿਵਾਰ ਵਾਲਿਆਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ, ਤੇ ਆਪਦੇ ਸੁਝਾਅ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਭੇਜਦੇ ਰਹੋ ਤੇ ਸੁਣਦੇ ਰਹੋ YouTube channel Sweemedia 11। ਸੋ ਕਹਾਣੀ ਇੱਕ ਔਰਤ। ਪੋਹ ਮਾਘ ਦੀ ਰੁੱਤ ਸੀਗੀ, ਅੰਤਾਂ ਦੀ ਠੰਡ, ਅੱਖ ਝਮਕੇ ਤੋਂ ਦਿਨ ਨਿਕਲ ਜਾਂਦਾ। 15ਵੇਂ 20ਵੇਂ ਦਿਨ ਹੀ ਮੈਨੂੰ ਸ਼ਹਿਰ ਜਾਣਾ ਪੈਂਦਾ। ਇੱਕ ਐਸੇ ਹੀ ਮੁਕੱਦਮੇ ਵਿੱਚ ਮੈਂ ਅੜ ਗਿਆ ਸਾਂ, ਜਿਸ ਵਿੱਚ ਨਾ ਤਾਂ ਸਰਕਾਰ ਮੇਰਾ ਖਹਿੜਾ ਛੱਡਦੀ ਸੀ ਤੇ ਨਾ ਹੀ ਉਸ ਦੀ ਪੈਰਵਾਈ ਛੱਡ ਕੇ ਮੈਨੂੰ ਤਸੱਲੀ ਹੁੰਦੀ ਸੀ। ਪਾਣੀ ਵਾਂਗੂ ਪੈਸਾ ਵਹਾ ਰਿਹਾ ਸੀਗਾ। ਛੇਤੀ ਫੈਸਲਾ ਨਾ ਹੁੰਦਾ ਦੇਖ ਕੇ ਵਕੀਲ ਜ਼ਹਿਰ ਵਰਗਾ ਲੱਗਦਾ ਸੀਗਾ। ਅਫਸਰ ਜਿਸ ਕੋਲ ਮੁਕੱਦਮਾ ਸੀਗਾ, ਜੀਅ ਕਰਦਾ ਸੀ ਉਸਦੇ ਸਿਰ ਵਿੱਚ ਡਬਲ ਇੱਟ ਚੁੱਕ ਕੇ ਮਾਰਾਂ, ਉਹਦਾ ਦਿਮਾਗ ਫਟ ਕੇ ਖੁੱਲ੍ਹ ਜਾਵੇ ਤੇ ਫਿਰ ਸ਼ਾਇਦ ਉਸ ਨੂੰ ਮੇਰੇ ਮੁਕੱਦਮੇ ਦੀ ਸਮਝ ਆਵੇ। ਕਾਨੂੰਨ ਕੀ ਕਰਨਗੇ? ਕੋਈ ਉਲਟਾ ਹਥਿਆਰ ਵਰਤਾਂ, ਇੱਕ ਦਿਨ ਮੇਰੇ ਦਿਮਾਗ ਵਿੱਚ ਆਈ। ਉਸ ਸ਼ਹਿਰ ਇੱਕ ਬੰਦਾ ਸੀਗਾ ਸੱਜਣ ਸਿੰਘ। ਉਹ ਸੜਕਾਂ ਦੇ ਪੁਲ ਬਣਾਉਣ ਦੀ ਠੇਕੇਦਾਰੀ ਕਰਦਾ ਸੀਗਾ। ਸ਼ਰਾਬ ਉਹ ਬੜੀ ਪੀਂਦਾ ਸੀਗਾ। ਕਹਿੰਦੇ ਆ ਉਸ ਅਫਸਰ ਨਾਲ ਉਸ ਠੇਕੇਦਾਰ ਦਾ ਖਾਣ ਪੀਣ ਸਾਂਝਾ ਸੀਗਾ। ਕਈ ਸਾਲਾਂ ਦੀ ਗੱਲ ਹੈ, ਸਾਡੇ ਪਿੰਡ ਕੋਲ ਦੀ ਲੰਘਦੀ ਸੜਕ ਦੇ ਇੱਕ ਪੁਲ ਦਾ ਠੇਕਾ ਉਸ ਸੱਜਣ ਸਿੰਘ ਨੇ ਹੀ ਲਿਆ ਹੋਇਆ ਸੀਗਾ। ਉਦੋਂ ਉਸ ਨਾਲ ਮੇਰੀ ਮੁਲਾਕਾਤ ਅਕਸਰ ਹੁੰਦੀ ਰਹਿੰਦੀ ਸੀ। ਉਹ ਮੇਰਾ ਵਾਕਫ ਸਿਆਣੂ ਹੋ ਗਿਆ ਸੀ। ਮੈਂ ਸੋਚਿਆ ਉਦੋਂ ਤਾਂ ਉਹ ਕਾਫੀ ਖੁੱਲ੍ਹੀਆਂ ਗੱਲਾਂ ਕਰ ਲੈਂਦਾ ਸੀਗਾ, ਜੇ ਉਸ ਕੋਲ ਉਸ ਅਫਸਰ ਦੀ ਗੱਲ ਤੋਰੀ ਤਾਂ ਸ਼ਾਇਦ ਕੰਮ ਬਣ ਹੀ ਜਾਵੇ। ਨਿੱਤ ਦੀ ਹਿੱਬੜ ਹਿੱਬੜ ਨਾਲੋਂ 500-400 ਝੋਕ ਦੇਣਾ ਹੀ ਮੈਂ ਠੀਕ ਸਮਝਿਆ। ਸੱਜਣ ਸਿੰਘ ਠੇਕੇਦਾਰ ਨੂੰ ਪੁੱਛਦਾ ਪੁਛਾਉਂਦਾ ਦੂਜੇ ਦਿਨ ਹੀ ਘਸਮੈੜੀ ਜਿਹੀ ਆਥਣ ਹੋਈ ਤੋਂ ਮੈਂ ਉਸ ਦੇ ਘਰ ਮੂਹਰੇ ਜਾ ਖੜ੍ਹਾ। ਹਵੇਲੀ ਜਿੱਡਾ ਵੱਡਾ ਮਕਾਨ, ਮੈਂ ਅੰਦਰ ਚਲਾ ਗਿਆ। ਦੋ ਕਮਰੇ ਸਮਾਨ ਨਾਲ ਬੂਥੇ ਹੋਏ ਸੀਗੇ। ਰਸੋਈ, ਗੁਸਲਖਾਨਾ, ਬੈਠਕ, ਉੱਠਣ ਵਾਲਾ ਕਮਰਾ ਵਧੀਆ ਸੀਗਾ। ਦੋ ਹੋਰ ਕਮਰੇ ਪੈਣ ਸੌਣ ਲਈ ਵੀ ਸੀਗੇ। ਵਿਹੜੇ ਵਿੱਚ ਟਹਿ ਟਹਿ ਕਰਦੀ ਇਸ਼ਕ ਪੇਚੇ ਦੀ ਵੇਲ ਇੱਕ ਸਿਰੇ ਤੀਕ ਇੱਕ ਤਾਰ 'ਤੇ ਚੜ੍ਹੀ ਹੋਈ ਸੀਗੀ, ਜਿਸ ਨੇ ਇੱਕ ਤਰੀਕੇ ਨਾਲ ਵਿਹੜੇ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀਗਾ। ਮਕਾਨ ਦੇ ਉੱਤੋਂ ਦੀ ਦੋ ਚੁਬਾਰੇ ਬੰਗਲਿਆਂ ਵਰਗੇ। ਇੱਕ ਰਸੋਈਆ ਰੋਟੀ ਬਣਾ ਰਿਹਾ ਸੀਗਾ, ਇੱਕ ਹੋਰ ਨੌਕਰ ਮੈਂਹ ਦੀ ਧਾਰ ਕੱਢ ਰਿਹਾ ਸੀਗਾ। ਇੱਕ ਖੂਬਸੂਰਤ ਔਰਤ ਇੱਕ ਖੂਬਸੂਰਤ ਜਵਾਕ ਨੂੰ ਚੁਟਕੀਆਂ ਵਜਾ ਖਿਡਾ ਰਹੀ ਸੀ, ਚੁਟਕੀਆਂ ਵਜਾ ਵਜਾ ਹਸਾ ਰਹੀ ਸੀ। ਸੱਜਣ ਸਿੰਘ ਬਾਰੇ ਜਦ ਮੈਂ ਪੁੱਛਿਆ ਤਾਂ ਉਸਨੇ ਜਵਾਬ ਦਿੱਤਾ, ਉਹ ਤਾਂ ਘਰ ਨਹੀਂ ਹਨ ਜੀ। ਸਲੀਵਲੈਸ ਕਮੀਜ਼ ਤੇ ਤੰਗ ਮੂਹਰੀ ਦੀ ਸਲਵਾਰ, ਰੰਗ ਗੋਰਾ ਪਰ ਕੁਝ ਬੱਗਾ ਜਿਹਾ ਸੀਗਾ। ਅੱਖਾਂ ਵਿੱਚ ਗੂੜ੍ਹਾ ਕੱਜਲ, ਕੰਨਾਂ ਵਿੱਚ ਵੱਡੀਆਂ ਵੱਡੀਆਂ ਗੋਲ ਗੋਲ ਵਾਲੀਆਂ, ਖੱਬੀ ਬਾਂਹ ਵਿੱਚ ਸੋਨੇ ਦੀਆਂ ਦੋ ਚੂੜੀਆਂ, ਕੱਦ ਲੰਮਾ, ਸਰੀਰ ਗਦਰ, ਉਮਰ 23-24 ਦੇ ਨੇੜੇ ਤੇੜੇ।
ਪਹਿਲਾਂ ਤਾਂ ਮੈਂ ਸਮਝਿਆ ਉਹ ਸੱਜਣ ਸਿੰਘ ਦੀ ਲੜਕੀ ਹੋਵੇਗੀ ਜਾਂ ਸ਼ਾਇਦ ਛੋਟੀ ਭੈਣ, ਪਰ ਉਹਦੇ ਨਾਲ ਇੱਕ ਦੋ ਹੋਰ ਗੱਲਾਂ ਕਰਨ ਨਾਲ ਮਹਿਸੂਸ ਜਿਹਾ ਹੋਇਆ ਉਹਦੀ ਤੀਵੀਂ ਵੀ ਹੋ ਸਕਦੀ ਹੈ। ਪਰ ਮੈਂ ਇਹ ਵੀ ਸੋਚਿਆ ਕਿ ਜਦ ਉਹ ਸਾਡੇ ਪਿੰਡ ਕੋਲ ਦੀ ਲੰਘਦੀ ਸੜਕ ਦਾ ਪੁਲ ਬਣਾਉਂਦਾ ਸੀਗਾ, ਉਦੋਂ ਤਾਂ ਉਹ ਦੱਸਦਾ ਹੁੰਦਾ ਸੀ ਕਿ ਉਸਦੇ ਚਾਰ ਮੁੰਡੇ ਕੁੜੀਆਂ ਹਨ ਤੇ ਉਹਦੀ ਘਰਵਾਲੀ ਦਿਨਾਂ ਵਿੱਚ ਹੀ ਢਿਲਕ ਗਈ ਹੈ। ਮੇਰੇ ਦਿਮਾਗ ਵਿੱਚ ਬਹੁਤੀ ਸਮਝ ਉਤਰੀ ਨਾ ਤੇ ਮੈਂ ਮੁੱਕਦੀ ਗੱਲ ਉਸ ਔਰਤ ਨੂੰ ਕਿਹਾ, "ਚੰਗਾ ਜੀ, ਠੇਕੇਦਾਰ ਸਾਹਬ ਨੂੰ ਇਉਂ ਕਹਿ ਦਿਓ ਬਈ ਤੁਹਾਨੂੰ ਕੋਈ ਬੰਦਾ ਮਿਲਣ ਆਇਆ ਸੀ ਤੇ ਉਹ ਕੱਲ੍ਹ ਨੂੰ ਫੇਰ ਆਊਗਾ। ਉੱਤੋਂ ਕੱਕਰ ਵਰਗੀ ਠਾਰੀ ਪੈਂਦੀ ਐ ਭਰਾ ਜੀ, ਜੇ ਤੁਸੀਂ ਕੱਲ੍ਹ ਨੂੰ ਫੇਰ ਮੁੜ ਕੇ ਆਉਣਾ ਹੈ ਤਾਂ ਤੁਸੀਂ ਇੱਥੇ ਹੀ ਰਹਿ ਲਵੋ। ਸਵੇਰੇ ਹੀ ਜਾਂ ਕੱਲ੍ਹ ਦੁਪਹਿਰ ਨੂੰ ਸਰਦਾਰ ਜੀ ਆ ਹੀ ਜਾਣਗੇ।" ਉਸ ਨੇ ਪੂਰੀ ਤਸੱਲੀ ਦਿੱਤੀ। ਮੈਂ ਸੋਚਿਆ, ਨੌਕਰਾਂ ਤੋਂ ਬਿਨਾਂ ਤਾਂ ਬੰਦਾ ਹੋਰ ਕੋਈ ਘਰ ਵਿੱਚ ਦਿਸਦਾ ਨਹੀਂ ਗਾ, ਰਹੀਏ ਕੀਹਦੇ ਕੋਲ? ਪੁਰੇ ਦਾ ਠੱਕਾ ਵਗਦਾ ਦੇਖ ਕੇ ਪਿੰਡ ਦੂਰ ਹੋਣ ਕਰਕੇ ਜੀਅ ਤਾਂ ਮੇਰਾ ਵੀ ਕਰਦਾ ਸੀ ਕਿ ਅੱਜ ਦੀ ਰਾਤ ਇੱਥੇ ਹੀ ਰਹਿ ਪਵਾਂ, ਪਰ ਮੈਂ ਉਸ ਨੂੰ ਕਹਿ ਦਿੱਤਾ, "ਨਹੀਂ ਬੀਬੀ ਜੀ, ਆਹ ਖੜ੍ਹਾ ਪਿੰਡ, ਤੜਕੇ ਨੂੰ ਫੇਰ ਆ ਜੂੰਗਾ।" ਸਾਲ ਕੁ ਭਰ ਦਾ ਗੋਡਣੀ ਰੁੜ੍ਹਦਾ ਉਹਦਾ ਮੁੰਡਾ ਮੇਰੇ ਪੈਰਾਂ ਨੂੰ ਆ ਚੁੰਬੜਿਆ। ਕੱਛਾਂ ਵਿੱਚ ਪਾ ਕੇ ਮੈਂ ਉਸ ਨੂੰ ਚੁੱਕ ਲਿਆ ਤੇ ਉਹ ਵੀ ਸਿਉ ਵਰਗੀ ਗੱਲ੍ਹ ਆਪਣੇ ਮੂੰਹ ਨਾਲ ਘੁੱਟ ਲਈ ਸੀਗੀ। ਮੁੰਡੇ ਨੇ ਆਪਣੀਆਂ ਉਂਗਲਾਂ ਮੇਰੀ ਦਾੜ੍ਹੀ ਵਿੱਚ ਅੜਾ ਦਿੱਤੀਆਂ। ਮੈਂ ਉਸ ਦਾ ਹੱਥ ਫੜਿਆ ਤੇ ਉਸ ਦੀਆਂ ਖਰੀਆਂ ਹੀ ਛੋਟੀਆਂ-ਛੋਟੀਆਂ ਉਂਗਲਾਂ ਨੂੰ ਆਪਣੀ ਦਾੜ੍ਹੀ ਦੀ ਗੁੱਟੀ ਵਿੱਚੋਂ ਕੱਢਿਆ ਸੀਗਾ। ਇਸ ਤਰ੍ਹਾਂ ਮੇਰੀ ਦਾੜ੍ਹੀ ਦੇ ਦੋ ਤਿੰਨ ਵਾਲ ਪੁੱਟੇ ਗਏ ਸੀਗੇ। ਮੇਰੀ ਮੂੰਹ ਦੀ ਕਸੀਸ ਜਿਹੀ ਵੱਟੀ ਦੇਖ ਕੇ ਉਸ ਔਰਤ ਦੇ ਚਿਹਰੇ 'ਤੇ ਸ਼ਰਾਰਤ ਭਰੀ ਹਾਸੀ ਨੱਚ ਉੱਠੀ ਸੀਗੀ। ਬੱਚੇ ਨੂੰ ਇੱਕ ਵਾਰ ਹੋਰ ਘੁੱਟ ਕੇ ਉਸ ਨੂੰ ਖਿੜ-ਖਿੜ ਕਰਦੇ ਹੱਸਦੇ ਮੈਂ ਜ਼ਮੀਨ 'ਤੇ ਹੀ ਰੁੜ੍ਹਨਾ ਛੱਡ ਦਿੱਤਾ ਸੀਗਾ। ਔਰਤ ਨੇ ਆਪਣਾ ਸਰੀਰ ਇਕੱਠਾ ਜਿਹਾ ਕਰਕੇ ਮੈਨੂੰ ਆਖਿਆ, "ਤੁਸਾਂ ਭਰਾ ਜੀ ਐਵੇਂ ਸੰਗੋ ਨਾ," ਤੇ ਨਾਲ ਦੀ ਨਾਲ ਆਵਾਜ਼ ਮਾਰੀ, "ਓ ਮੰਗੂ।" ਮੈਂਹ ਦੀ ਧਾਰ ਕੱਢ ਕੇ ਹਟੇ ਮੰਗੂ ਨੇ ਮੇਰਾ ਸਾਈਕਲ ਵਿਹੜੇ ਵਿੱਚੋਂ ਤੋਰ ਕੇ ਇੱਕ ਕਮਰੇ ਵਿੱਚ ਖੜ੍ਹਾ ਦਿੱਤਾ ਸੀਗਾ। ਉਹ ਸ਼ਾਇਦ ਸਮਝਦਾ ਸੀ ਕਿ ਸੱਜਣ ਸਿੰਘ ਦੇ ਮਿਲਣ ਵਾਲਾ ਮੈਂ ਕੋਈ ਖਾਸ ਬੰਦਾ ਸੀਗਾ। ਕੋਈ ਖਾਸ ਬੰਦਾ ਹੀ ਇਉਂ ਉਸ ਔਰਤ ਨਾਲ ਗੱਲਾਂ ਕਰ ਸਕਦਾ ਸੀ। ਕੋਈ ਖਾਸ ਬੰਦਾ ਹੀ ਉਸ ਬੱਚੇ ਨੂੰ ਇਉਂ ਘੁੱਟ ਕੇ ਪਿਆਰ ਦੇ ਸਕਦਾ ਸੀ। ਖਾਸ ਬੰਦਾ ਹੋਣ ਦਾ ਪਰ ਮੇਰੇ ਬਾਰੇ ਮੰਗੂ ਨੂੰ ਭੁਲੇਖਾ ਲੱਗ ਗਿਆ ਸੀਗਾ। ਉਸ ਔਰਤ ਦੀ ਇੰਨੀ ਖਿੱਚ ਤੇ ਖੁਸ਼ਕਥਣੀ 'ਤੇ ਮੈਨੂੰ ਸਗੋਂ ਹੈਰਾਨੀ ਹੋ ਰਹੀ ਸੀਗੀ। ਜ਼ਮੀਨ 'ਤੇ ਰੁੜ੍ਹਦਾ ਤੇ ਟੱਪਦਾ ਬੁੜ੍ਹਕਦਾ ਮੁੰਡਾ ਉਸ ਨੇ ਚੁੱਕ ਕੇ ਫੇਰ ਮੇਰੀ ਢਾਕ ਨਾਲ ਚੰਬੇੜ ਦਿੱਤਾ ਤੇ ਮੈਨੂੰ ਅੰਦਰ ਕਮਰੇ ਵਿੱਚ ਬੈਠ ਜਾਣ ਲਈ ਆਖਿਆ। ਮੈਥੋਂ ਹੁਣ ਉਹਦੀ ਜ਼ਿੱਦ ਮੋੜੀ ਨਾ ਗਈ। ਕਮਰੇ ਅੰਦਰ ਪਏ ਸੋਫੇ 'ਤੇ ਬੈਠ ਜਵਾਕ ਨੂੰ ਮੈਂ ਆਪਣੇ ਪੱਟਾਂ 'ਤੇ ਬਿਠਾ ਲਿਆ। ਮੈਂ ਉਸ ਨਾਲ ਲਾਡ ਕਰਨ ਲੱਗਿਆ। ਜਵਾਕ ਸੀ ਕਿ ਮੇਰੀ ਦਾੜ੍ਹੀ ਨੂੰ ਭੱਜ-ਭੱਜ ਪੈਂਦਾ ਸੀਗਾ। ਉਸ ਦੀਆਂ ਸਿਉ ਗੱਲ੍ਹਾਂ 'ਤੇ ਪੋਲੇ-ਪੋਲੇ ਦੋ ਥੱਪੜ ਮਾਰ ਕੇ ਮੈਂ ਉਸ ਨੂੰ ਭੁੰਜੇ ਰੁੜ੍ਹਨ ਛੱਡ ਦੇਣਾ ਸੀਗਾ ਤੇ ਮੰਗੂ ਬਾਹਰ ਫਿਰਦਾ ਕਮਰੇ ਵਿੱਚ ਆਇਆ ਤੇ ਮੁੰਡੇ ਨੂੰ ਗੋਦੀ ਚੁੱਕ ਕੇ ਲੈ ਗਿਆ। ਮੈਂ ਇਕਾਂਤ ਦਾ ਮਿੱਠਾ ਅਹਿਸਾਸ ਸ਼ੁਰੂ ਕਰ ਲਿਆ।
ਕਮਰਾ ਪੂਰੀ ਤਰ੍ਹਾਂ ਸਜਿਆ ਹੋਇਆ ਸੀਗਾ। ਕੰਧਾਂ 'ਤੇ ਚਾਰੇ ਪਾਸੇ ਇੱਕੋ ਜਿਹੀ ਵਿੱਥ ਛੱਡ ਕੇ ਕਿੰਨੀਆਂ ਹੀ ਤਸਵੀਰਾਂ ਲੱਗੀਆਂ ਹੋਈਆਂ ਸਨ। ਮੈਂ ਨਿਗਾਹ ਜਮਾ ਕੇ ਦੇਖਿਆ, ਉਹ ਤਸਵੀਰਾਂ ਇੱਕੋ ਔਰਤ ਦੀਆਂ ਸਨ, ਵੱਖ-ਵੱਖ ਪੋਜ਼ ਦੀਆਂ। ਸੋਫੇ ਤੋਂ ਉੱਠ ਕੇ ਜ਼ਰਾ ਨੇੜੇ ਹੋ ਕੇ ਦੇਖਿਆ, ਸਾਰੇ ਫਰੇਮਾਂ ਵਿੱਚ ਹੀ ਇੱਕੋ ਔਰਤ ਦੀਆਂ ਤਸਵੀਰਾਂ ਸਨ, ਵੱਖੋ-ਵੱਖ ਪੋਜ਼ ਵਿੱਚ। ਫਿਰ-ਫਿਰ ਕੇ ਮੈਂ ਗਹੁ ਨਾਲ ਤਸਵੀਰਾਂ ਨੂੰ ਦੇਖ ਰਿਹਾ ਸੀ ਕਿ ਉਹ ਔਰਤ ਟਰੇਅ ਵਿੱਚ ਚਾਹ ਦੀ ਕੇਤਲੀ ਧਰੀ ਅੰਦਰ ਆ ਵੜੀ। ਮੈਨੂੰ ਤਸਵੀਰਾਂ ਵੱਲ ਦੇਖਦੇ ਨੂੰ ਦੇਖ ਕੇ ਉਹ ਉਵੇਂ ਜਿਵੇਂ ਟਰੇਅ ਲਈ ਖੜ੍ਹੀ ਰਹੀ। ਮੈਨੂੰ ਇਉਂ ਤਸਵੀਰਾਂ ਦੇਖਦੇ ਨੂੰ ਦੇਖ ਸ਼ਾਇਦ ਉਸ ਨੂੰ ਕੋਈ ਤਸਕੀਨ ਮਿਲ ਰਹੀ ਸੀ। "ਇਹ ਤਸਵੀਰਾਂ ਕਿਹਦੀਆਂ ਨੇ?" ਮੈਂ ਸੁੱਤੇ ਹੀ ਪ੍ਰਸ਼ਨ ਕਰ ਦਿੱਤਾ। "ਇਹ ਤਸਵੀਰਾਂ ਤੁਸੀਂ ਸਿਆਣੀਆਂ ਨਹੀਂ ਗੀਆਂ, ਹੋਰ ਕਿਹਦੀਆਂ ਨੇ?" ਉਹਦਾ ਭਾਵ ਸੀਗਾ ਕਿ ਉਹ ਤਸਵੀਰਾਂ ਉਸੇ ਦੀਆਂ ਸਨ ਤੇ ਹੋਰ ਕਿਸ ਦੀਆਂ ਸਨ। ਮੈਂ ਹੈਰਾਨ, ਇਹ ਤੀਵੀਂ ਤਾਂ ਹੁਣ ਸਧਾਰਨ ਜਨਾਨੀ ਲੱਗਦੀ ਹੈ, ਪਰ ਨੰਗੇ ਪੱਟ ਤੇ ਨੰਗੇ ਡੌਲਿਆਂ ਵਾਲੀ ਇਹ ਤਸਵੀਰ, ਇਹ ਵੀ ਕਿਵੇਂ ਹੋ ਸਕਦੀ ਇਹਦੀ? ਆਹ ਤਸਵੀਰ ਹੱਥ ਵਿੱਚ ਬੈਡਮਿੰਟਨ ਦਾ ਬੱਲਾ, ਆਹ ਤਸਵੀਰ ਸਾਈਕਲ ਦੀ ਢੋਅ ਲਾ ਕੇ ਖੜ੍ਹੀ ਇੱਕ ਨਿਊ ਫੈਸ਼ਨ ਕੁੜੀ, ਆਹ ਤਸਵੀਰ ਸਵੀਮਿੰਗ ਅੰਗੀ ਕੱਛਾਂ ਵਿੱਚ ਤੇ ਆਹ ਤਸਵੀਰ ਭੰਗੜਾ ਡਰੈਸ ਵਿੱਚ। ਮੈਂ ਹੈਰਾਨੀ ਨੂੰ ਬੁੱਲ੍ਹਾਂ ਵਿੱਚ ਘੁੱਟ ਕੇ ਸੋਫੇ 'ਤੇ ਬਹਿ ਕਾਹਨੂੰ ਡਿੱਗ ਹੀ ਪਿਆ ਸੀਗਾ। ਚਾਹ ਮੈਂ ਪੀਤੀ, ਉਹਨੇ ਵੀ ਪੀਤੀ। ਉਸ ਘਰ ਵਿੱਚ ਮੈਂ ਬਿਲਕੁਲ ਇੱਕ ਓਪਰਾ ਬੰਦਾ ਸਾਂ, ਬਿਲਕੁਲ ਓਪਰਾ। ਸੱਜਣ ਸਿੰਘ ਠੇਕੇਦਾਰ ਦੀ ਰਾਹ ਜਾਂਦੀ ਜਾਣ ਪਛਾਣ ਤੋਂ ਬਿਨਾਂ ਮੇਰਾ ਉਸ ਘਰ ਵਿੱਚ ਕੀ ਸੀਗਾ? ਉਸ ਦਿਨ ਤਾਂ ਠੇਕੇਦਾਰ ਵੀ ਘਰ ਨਹੀਂ ਸੀਗਾ। ਉਹ ਜਨਾਨੀ ਮੇਰੇ ਐਨ ਨੇੜੇ ਕਿਉਂ ਹੋ ਰਹੀ ਸੀਗੀ? ਉਹ ਮੈਨੂੰ ਪਹਿਲਾਂ ਬਿਲਕੁਲ ਨਹੀਂ ਸੀ ਜਾਣਦੀ। ਉਹਦਾ ਰੱਤੀ ਭਰ ਜਵਾਕ ਮੇਰੇ ਇਉਂ ਗਲ ਨੂੰ ਚਿੰਬੜ ਗਿਆ ਸੀਗਾ ਜਿਵੇਂ ਮੈਨੂੰ ਕਦੋਂ ਦਾ ਜਾਣਦਾ ਹੋਵੇ। ਮੰਗੂ ਨੇ ਮੇਰਾ ਸਾਈਕਲ ਅੰਦਰ ਕਮਰੇ ਵਿੱਚ ਇਉਂ ਰੱਖ ਦਿੱਤਾ ਸੀ ਜਿਵੇਂ ਮੈਂ ਉਸਦੇ ਘਰ ਵਿੱਚ ਕਦੋਂ ਦਾ ਆਉਂਦਾ ਜਾਂਦਾ ਹੋਵਾਂ। ਮੈਨੂੰ ਉਹ ਘਰ ਉਸ ਦਿਨ ਇਉਂ ਲੱਗ ਰਿਹਾ ਸੀਗਾ ਜਿਵੇਂ ਮੈਂ ਉੱਥੇ ਕਦੋਂ ਦਾ ਆਉਂਦਾ ਜਾਂਦਾ ਹੋਵਾਂ। ਉਹ ਔਰਤ ਮੈਨੂੰ ਇਉਂ ਲੱਗ ਰਹੀ ਸੀਗੀ ਜਿਵੇਂ ਕਦੋਂ ਦੀ ਉਹ ਮੈਨੂੰ ਜਾਣਦੀ ਹੈ ਤੇ ਮੈਂ ਉਸ ਨੂੰ ਜਾਣਦਾ ਹਾਂ। ਉਹ ਇੱਕਦਮ ਹੀ ਮੇਰੇ ਨਾਲ ਖੁੱਲ੍ਹ ਗਈ ਸੀਗੀ। "ਹੁਣ ਤਾਂ ਭਰਾ ਜੀ ਜ਼ਿੰਦਗੀ ਕੀ ਹੈ?" ਇੱਕ ਹੌਂਕਾ ਜਿਹਾ ਆਇਆ। ਸਰਦਾਰ ਜੀ ਦੀ ਇਸ ਦੌਲਤ ਨੇ ਮੈਨੂੰ ਪੱਟਿਆ। ਉਦੋਂ ਇਹਨਾਂ ਦੀ ਇਹ ਦੌਲਤ ਨਹੀਂ ਸੀਗੀ ਦਿਸਦੀ ਗੀ। ਇਹਨਾਂ ਦੀ ਅੰਨ੍ਹੀ ਮੁਹੱਬਤ ਹੀ ਸਭ ਕੁਝ ਲੱਗਦੀ ਸੀ। ਹੁਣ ਬਸ ਦੌਲਤ ਹੀ ਦੌਲਤ ਪੱਲੇ ਰਹਿ ਗਈ ਆ। ਉਸ ਦੀਆਂ ਅੱਖਾਂ ਵਿੱਚ ਸੰਸਾਰ ਭਰ ਦੀ ਉਦਾਸੀ ਉਤਰ ਆਈ ਸੀ। ਹੇਠਲਾ ਬੁੱਲ੍ਹ ਆਪਣੇ ਮੂੰਹ ਵਿੱਚ ਚੂਸ ਕੇ ਫਿਰ ਉਸਨੇ ਦੱਸਿਆ, "ਹੁਣ ਸਰਦਾਰ ਜੀ ਕਦੇ 10ਵੇਂ ਦਿਨ ਘਰੇ ਰਾਤ ਕੱਟਦੇ ਨੇ ਤੇ ਕਦੇ 15ਵੇਂ ਦਿਨ। ਆਹ ਜਵਾਕ ਪਤਾ ਨਹੀਂ ਕਿਵੇਂ ਰੱਬ ਨੇ ਦੇ ਦਿੱਤਾ। ਘਰ ਬਾਰ, ਦੌਲਤ, ਆਰਾਮ ਸਭ ਕੁਝ ਹੈ। ਔਲਾਦ ਹੈਗੀ ਏ, ਆਦਮੀ ਹੈ, ਪਰ ਆਦਮੀ ਆਦਮੀਆਂ ਵਰਗਾ ਆਦਮੀ ਨਹੀਂ ਗਾ। ਜਦੋਂ ਆਉਂਦੇ ਨੇ ਤਾਂ ਪਿਆਰ ਬਥੇਰਾ ਕਰਦੇ ਨੇ, ਪਰ ਅੰਦਰ ਭਰਾ ਜੀ ਪਤਾ ਨਹੀਂ ਕਾਹਦੀ ਅੱਗ ਜਿਹੀ ਮੱਚਦੀ ਰਹਿੰਦੀ ਹੈ। ਕਦੇ-ਕਦੇ ਤਾਂ ਮੇਰੀ ਸੁੱਧ-ਬੁੱਧ ਹੀ ਮਾਰੀ ਜਾਂਦੀ ਹੈ, ਅੱਖਾਂ ਮੂਹਰੇ ਹਨੇਰਾ ਆ ਜਾਂਦਾ ਏ। ਉਦੋਂ ਤਾਂ ਐਂ ਜੀਅ ਕਰਦਾ ਬਈ ਇਸ ਜਵਾਕ ਸਣੇ ਕੋਈ ਖੂਹ ਟੋਭਾ ਲੱਭ ਗੰਦਾ ਕਰ ਦਿਆਂ।" ਅੱਖਾਂ ਦਾ ਕਜਲਈ ਪਾਣੀ ਆਪਣੀ ਚੁੰਨੀ ਨਾਲ ਪੂੰਝ ਕੇ ਫਿਰ ਉਸਨੇ ਦੱਸਿਆ, "ਪਹਿਲੀ ਤੀਵੀਂ ਦੇ ਉੱਤੋਂ ਦੀ ਵਿਆਹਿਆ ਸੀ ਮੈਨੂੰ। ਉਹ ਕਿੱਥੇ ਰਹਿੰਦੀ ਏ ਹੁਣ?" ਮੈਂ ਪ੍ਰਸ਼ਨ ਕੀਤਾ। ਉਹ ਕਹਿੰਦੀ, ਉਹ ਪੇਕੇ ਛੱਡ ਰੱਖੀ ਐ, ਆਪਣੇ ਜਵਾਕਾਂ ਨੂੰ ਪਾਲਦੀ ਐ। 200 ਰੁਪਈਆ ਮਹੀਨਾ ਸਰਦਾਰ ਜੀ ਤੋਂ ਖਰਚਾ ਲੈਂਦੀ ਏ ਉਹ।
ਅੜ ਕੇ। ਮੇਰੇ ਕੋਲੋਂ ਉੱਠ ਕੇ ਉਸ ਨੇ ਉਸੇ ਕਮਰੇ ਵਿੱਚ ਪਏ ਪਲੰਘ 'ਤੇ ਬਿਸਤਰ ਵਿਛਾ ਦਿੱਤਾ। ਮੈਂ ਰਜਾਈ ਵਿੱਚ ਮੁਟਕੀ ਮਾਰ ਬੈਠ ਗਿਆ। ਮੁੰਡਾ ਸੌਂ ਚੁੱਕਿਆ ਸੀ। ਉਹ ਉਸ ਨੂੰ ਮੇਰੇ ਨਾਲ ਪਾ ਗਈ ਸੀ। ਰਜਾਈ ਦੇ ਨਿਘਾਸ ਵਿੱਚ ਉਹ ਨਿੱਕੇ-ਨਿੱਕੇ ਘੁਰਾੜੇ ਮਾਰਨ ਲੱਗ ਪਿਆ ਸੀਗਾ। ਰੋਟੀ ਲਿਆਂਦੀ ਗਈ ਤੇ ਮੈਂ ਖ਼ਿਆਲਾਂ-ਖ਼ਿਆਲਾਂ ਵਿੱਚ ਹੀ ਰੋਟੀ ਪਤਾ ਨਹੀਂ ਕਦੋਂ ਖਾ ਲਈ ਸੀਗੀ। ਰੋਟੀ ਮੈਨੂੰ ਮੰਗੂ ਨੇ ਖਵਾਈ ਸੀ, ਪਰ ਦੁੱਧ ਉਹ ਆਪ ਲੈ ਕੇ ਆਈ ਸੀ। ਮੇਰੇ ਪੈਂਦੀ ਬੈਠੀ ਕਾਫ਼ੀ ਚਿਰ ਉਹ ਗੱਲਾਂ ਕਰਦੀ ਰਹੀ ਸੀਗੀ। ਮੇਰੇ ਮਨ ਵਿੱਚ ਇੱਕੋ ਅਹਿਸਾਸ ਸੀ, ਇਸ ਵਿਚਾਰੀ ਔਰਤ ਨਾਲ ਬੇਇਨਸਾਫ਼ੀ ਹੋਈ ਹੈ। ਮੇਰੇ ਮਨ ਵਿੱਚ ਫਿਰ ਖ਼ਿਆਲ ਆਉਂਦਾ ਕਿ ਮੈਂ ਇਸ ਦਾ ਕੀ ਲੱਗਦਾ ਹਾਂ, ਇਹ ਮੇਰੇ ਕੋਲ ਕਿਉਂ ਇੰਨਾ ਖੁੱਲ੍ਹ ਗਈ ਹੈ? ਮੈਂ ਕੀ ਇਹਦੇ ਮਾਮੇ ਦਾ ਪੁੱਤ ਲੱਗਦਾ ਹਾਂ ਜੋ ਇਹ ਮੇਰੇ ਕੋਲ ਆਪਣੀ ਗਠੜੀ ਖੋਲ੍ਹ ਬੈਠੀ ਹੈ? ਮੇਰੇ ਮਨ ਵਿੱਚ ਡਰ ਪੈਦਾ ਹੋਇਆ ਸੀਗਾ, ਕਿਤੇ ਬਦਚਲਣ ਔਰਤ ਨਾ ਹੋਵੇ ਤੇ ਮੈਨੂੰ ਆਪਣੀ ਵਿਥਿਆ ਸੁਣਾ ਕੇ ਫਸਾਉਂਦੀ ਨਾ ਹੋਵੇ। ਮੇਰੇ ਮਨ ਵਿੱਚ ਇੱਕ ਵਾਰ ਤਾਂ ਡਰ ਸਿਖਰ 'ਤੇ ਪਹੁੰਚ ਗਿਆ ਜਦੋਂ ਮੈਨੂੰ ਖ਼ਿਆਲ ਆਇਆ ਕਿ ਜੇ ਹੁਣ ਠੇਕੇਦਾਰ ਆ ਜਾਏ ਤਾਂ ਕੀ ਆਖੇ ਇਹਨੂੰ, ਕਹੇ ਇਹ ਤਗੜਾ ਕੌਣ ਵਾੜ ਰੱਖਿਆ ਏ ਅੰਦਰ। ਪਰ ਮੈਂ ਦੜ ਹੀ ਵੱਟ ਛੱਡੀ ਸੀਗੀ, ਫਸ ਗਈ ਤਾਂ ਹੁਣ ਫਟਕਣ ਕੀ। ਇਸ ਤਰ੍ਹਾਂ ਸੋਚਦੇ-ਸੋਚਦੇ ਨੂੰ ਮੈਨੂੰ ਨੀਂਦ ਆ ਗਈ। ਮੁੰਡਾ ਮੇਰੇ ਨਾਲ ਹੀ ਪਿਆ ਰਿਹਾ। ਇੱਕਦਮ ਮੈਨੂੰ ਜਾਗ ਪਈ। ਕੀ ਦੇਖਦਾਂ ਕਿ ਬਿਜਲੀ ਬੱਤੀ ਜਗ ਰਹੀ ਹੈ। ਉਹ ਔਰਤ ਉਸੇ ਕਮਰੇ ਵਿੱਚ ਮੰਜੀ ਡਾਹੀ ਬਿਸਤਰੇ ਵਿੱਚ ਪਈ ਮੇਰੇ ਵੱਲ ਗੁਟਰ-ਗੁਟਰ ਝਾਕ ਰਹੀ ਹੈ। ਮੈਂ ਉਸ ਨੂੰ ਉੱਥੇ ਦੇਖ ਅੱਖਾਂ ਬੰਦ ਕਰ ਲਈਆਂ, ਜਿਵੇਂ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲੈਂਦਾ ਹੈ। ਉਹ ਉੱਠੀ ਤੇ ਇੱਕਦਮ ਬਿਜਲੀ ਬੱਤੀ ਉਸ ਨੇ ਬੁਝਾ ਦਿੱਤੀ। ਮੈਂ ਮਹਿਸੂਸ ਕੀਤਾ ਜਿਵੇਂ ਕੋਈ ਪਰਛਾਵਾਂ ਜਿਹਾ ਮੇਰੇ ਪਲੰਘ ਦੇ ਨੇੜੇ-ਨੇੜੇ ਆ ਰਿਹਾ ਹੈ। ਮੈਂ ਸਹਿਮ ਜਿਹਾ ਗਿਆ ਤੇ ਵਾਹਿਗੁਰੂ ਵਾਹਿਗੁਰੂ ਕਰਕੇ ਖੰਘਿਆ ਤੇ ਬੋਲਿਆ, "ਤੁਸੀਂ ਆਹ ਕਾਕੇ ਨੂੰ ਤਾਂ ਚੁੱਕ ਲੈਂਦੇ ਬੀਬੀ ਜੀ।" ਇੱਕ ਮਿੰਟ ਤਾਈਂ ਉਹ ਬੋਲੀ ਨਾ ਤੇ ਬਿਜਲੀ ਬੱਤੀ ਫਿਰ ਜਗਾ ਦਿੱਤੀ। ਉਹ ਮੁੰਡੇ ਨੂੰ ਮੇਰੇ ਨਾਲੋਂ ਚੁੱਕ ਕੇ ਲੈ ਗਈ ਤੇ ਆਪਣੇ ਬਿਸਤਰੇ ਵਿੱਚ ਪਾ ਲਿਆ। ਮੈਂ ਗੁਰਬਾਣੀ ਪੜ੍ਹਨ ਲੱਗ ਪਿਆ। ਬਿਜਲੀ ਬੱਤੀ ਉਸ ਨੇ ਬਿਸਤਰੇ ਵਿੱਚੋਂ ਉੱਠ ਕੇ ਬੁਝਾ ਦਿੱਤੀ। ਮੈਂ ਹੌਲੀ-ਹੌਲੀ ਚੁੱਪ ਕਰ ਗਿਆ ਸੀਗਾ। ਹੌਲੀ-ਹੌਲੀ ਅੱਖਾਂ ਮੀਚ ਲਈਆਂ ਤੇ ਹੌਲੀ-ਹੌਲੀ ਸੌਂ ਗਿਆ। ਇੱਕ ਘੰਟੇ ਬਾਅਦ ਇੱਕਦਮ ਬਿਜਲੀ ਦਾ ਸਵਿੱਚ ਫੇਰ ਖੜਕਿਆ। ਮੈਂ ਮੂੰਹ ਤੋਂ ਰਜਾਈ ਵਗਾਹ ਕੇ ਮਾਰੀ। ਦੇਖਿਆ ਬਿਜਲੀ ਜਗ ਰਹੀ ਸੀ ਤੇ ਉਹ ਔਰਤ ਖੜ੍ਹੀ ਮੇਰੇ ਵੱਲ ਇਉਂ ਝਾਕ ਰਹੀ ਸੀ ਜਿਵੇਂ ਮੈਥੋਂ ਕੁਝ ਪੁੱਛਣਾ ਚਾਹੁੰਦੀ ਹੋਵੇ। ਮੈਂ ਆਪ ਹੀ ਉਸ ਨੂੰ ਪੁੱਛਿਆ, "ਕਿਉਂ ਜੀ, ਕੀ ਗੱਲ ਹੈ?" ਉਸ ਨੇ ਕਿਹਾ, "ਮੈਂ ਤੁਹਾਡੇ ਸਿਰਹਾਣੇ ਪਾਣੀ ਰੱਖ ਦਿੱਤਾ ਸੀਗਾ। ਰਾਤ ਨੂੰ ਪਾਣੀ ਦੀ ਮੈਨੂੰ ਕੋਈ ਲੋੜ ਨਹੀਂ ਪੈਂਦੀ।" ਮੈਂ ਥੋੜ੍ਹਾ ਜਿਹਾ ਰੁੱਖਾ ਹੋ ਕੇ ਕਹਿ ਦਿੱਤਾ। ਉਸ ਤੋਂ ਬਾਅਦ ਤੜਕੇ ਤੀਕ ਅੱਧ ਸੁੱਤਾ ਜਿਹਾ ਮੈਂ ਛਾਪਲਿਆ ਪਿਆ ਰਿਹਾ। ਸੁਪਨੇ ਵਾਂਗ ਮੈਨੂੰ ਮਹਿਸੂਸ ਹੁੰਦਾ ਰਿਹਾ ਜਿਵੇਂ ਕੋਈ ਛਾਂ ਜਿਹੀ ਦੋ ਵਾਰ ਮੇਰੇ ਸਿਰਹਾਣੇ 'ਤੇ ਝੁਕ-ਝੁਕ ਕੇ ਮੁੜ ਗਈ ਸੀਗੀ, ਪਰ ਮੈਨੂੰ ਬੁਲਾਇਆ ਨਹੀਂ ਸੀਗਾ। ਸਵੇਰੇ ਜਦ ਮੈਂ ਉੱਠਿਆ, ਮੰਗੂ ਚਾਹ ਲਈ ਖੜ੍ਹਾ ਸੀ। ਉਹ ਔਰਤ ਘਰ ਵਿੱਚ ਹੀ ਪਤਾ ਨਹੀਂ ਕਿੱਥੇ ਚਲੀ ਗਈ ਸੀ। ਮੰਗੂ ਚਾਹ ਪਿਆ ਕੇ ਮੈਨੂੰ ਕਹਿੰਦਾ, "ਸਰਦਾਰ ਜੀ, ਅੱਜ ਨਹੀਂ ਸਾਹਬ ਆਉਂਦੇਗੇ, ਤੁਸੀਂ ਜਾਓ।"